ਨੂੰ ਲੈ ਕੇ ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਦਰਅਸਲ ਦੱਸਿਆ ਜਾ ਰਿਹਾ ਹੈ ਕਿ 2 ਦਿਨ ਦਾ Alert ਜਿਹੜਾ ਹੈ, ਜੀ ਹਾਂ, ਯੈਲੋ Alert ਜਿਹੜਾ ਆ ਉਹ ਜਾਰੀ ਕਰ ਦਿੱਤਾ ਗਿਆ, ਜਿਸ ਦੇ ਵਿੱਚ 2 ਦਿਨ ਭਾਰੀ ਮੀਂਹ ਜਿਹੜਾ ਆ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ ਔਰ ਠੰਡੀਆਂ ਤੇ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਵੀ ਚੱਲ ਸਕਦੀਆਂ ਨੇ। ਤਾਂ ਬਕਾਇਦਾ IMD ਦੇ ਵੱਲੋਂ ਇਹ Alert ਜਾਰੀ ਕੀਤਾ, ਮੌਸਮ ਵਿਭਾਗ ਦੇ ਵੱਲੋਂ ਵੀ ਇਹ Alert ਜਾਰੀ ਕਰ ਦਿੱਤਾ ਹੈ। ਕੁਝ ਦਿਨ ਪਹਿਲਾਂ ਹੀ ਮੌਸਮ ਵਿਭਾਗ ਦੇ ਅਫਸਰ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਸੀ, ਉਹ ਵੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਤਾਂ 14 ਤੇ 15 ਮਾਰਚ ਨੂੰ ਦੱਸਿਆ ਜਾ ਰਿਹਾ ਕਿ ਜਿਹੜਾ ਆ ਉਹ ਮੀਂਹ ਪਵੇਗਾ, ਤਾਂ ਭਾਰੀ ਬਾਰਿਸ਼ ਜਿਹੜੀ ਆ ਉਹ ਹੋ ਸਕਦੀ ਹੈ, ਤਾਂ ਗੜੇਮਾਰੀ ਵੀ ਹੋ ਸਕਦੀ ਹੈ ਕਈ ਕਈ ਥਾਵਾਂ ਤੇ ਦੱਸਿਆ ਜਾ ਰਿਹਾ। ਪਰ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰੀਏ ਤਾਂ ਮੌਸਮ ਦੇ ਵਿੱਚ ਇੱਕ ਦੋ ਦਿਨ ਪਹਿਲਾਂ ਵੀ ਤਬਦੀਲੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ, ਕਿਉਂਕਿ ਪਹਿਲਾਂ ਵੀ ਬੱਦਲਵਾਈ ਹੋਈ ਸੀਗੀ ਔਰ ਉਸ ਦੇ ਨਾਲ ਸ਼ਾਇਦ ਇਹ ਲੱਗਾ ਲੋਕਾਂ ਨੂੰ ਕਿ ਹੁਣ ਵੀ ਮੀਂਹ ਆ ਗਿਆ, ਪਰ ਨਹੀਂ, 13 ਤਰੀਕ ਤੋਂ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਮੌਸਮ ਹੈ 13 ਤਰੀਕ ਵਾਲੇ ਦਿਨ ਨੂੰ ਮੌਸਮ ਬਦਲੇਗਾ। ਉਦਣ ਬੱਦਲਵਾਈ ਜਿਹੜੀ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਨਾਲ ਹਵਾਵਾਂ ਵੀ ਜਿਹੜੀਆਂ ਨੇ ਉਹ ਵੀ ਚੱਲ ਸਕਦੀਆਂ ਨੇ। ਫਿਰ 14 ਤੇ 15 ਨੂੰ ਫੁੱਲ ਜਿਹੜਾ ਉਹ ਯੈਲੋ Alert ਦੱਸਿਆ ਗਿਆ ਬਾਰਿਸ਼ ਨੂੰ ਲੈ ਕੇ ਕਿ ਜਿਹੜਾ ਬਾਰਿਸ਼ ਹੈ ਉਹ ਵੱਖ-ਵੱਖ ਹਿੱਸਿਆਂ ਦੇ ਵਿੱਚ ਆ ਸਕਦੀ ਹੈ। ਖਾਸ ਤੌਰ ਤੇ ਪੰਜਾਬ ਦੀ ਗੱਲ ਕਰੀਏ ਤਾਂ ਕਈ ਐਸੇ ਜ਼ਿਲ੍ਹੇ ਵੀ ਨੇ ਜਿੱਥੇ ਸਭ ਤੋਂ ਪਹਿਲਾਂ ਬਾਰਿਸ਼ ਹੁੰਦੀ ਹੈ। ਜਦੋਂ ਹੀ ਬੱਦਲਵਾਈ ਹੁੰਦੀ ਹੈ ਜਾਂ ਤੇਜ਼ ਹਵਾਵਾਂ ਚੱਲਦੀਆਂ ਨੇ ਤਾਂ ਸਭ ਤੋਂ ਪਹਿਲਾਂ ਉਹਨਾਂ ਖੇਤਰਾਂ ਦੇ ਵਿੱਚ ਬਾਰਿਸ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਇੱਕ ਤਾਂ ਫਸਲ ਵੀ ਪੱਕੀ ਹੈ, ਤਾਂ ਦੂਸਰੇ ਪਾਸੇ ਕਿਸਾਨ ਵੀਰ ਵੀ ਚਿੰਤਾ ਦੇ ਵਿੱਚ ਹੈ ਕਿ ਕਿਸਾਨ ਫਸਲ, ਕਈਆਂ ਨੇ ਆਪਣੀ ਫਸਲ ਜਿਹੜੀ ਉਹ ਵਢਾਉਣੀ ਸ਼ੁਰੂ ਕਰ ਦਿੱਤੀ ਹੈ, ਪਰ ਕਈ ਕਿਸਾਨ ਵੀਰ ਜਿਹੜੇ ਹੈ ਅਜੇ ਉਹਨਾਂ ਨੇ ਫਸਲ ਵਢਾਉਣੀ ਹੈ, ਕਿਉਂਕਿ ਵਾਢੀ ਦਾ ਹੁਣ ਸੀਜ਼ਨ ਹੈ ਤੇ ਉਧਰੋਂ ਜੇਕਰ ਬਾਰਿਸ਼ ਹੁੰਦੀ ਹੈ ਤੇ ਪੱਕੀਆਂ ਫਸਲਾਂ ਤੇ ਜਿੱਦਾਂ ਕਹਿੰਦੇ ਕਿ ਗੜੇਮਾਰੀ ਪੈ ਗਈ ਹੈ ਤੇ ਫਸਲਾਂ ਡਿੱਗ ਗਈਆਂ ਨੇ। ਜੇਕਰ ਮੀਂਹ ਪੈ ਜਾਂਦਾ ਹੈ ਤਾਂ ਫਸਲਾਂ ਹੁਣ ਡਿੱਗ ਜਾਣੀਆਂ ਨੇ, ਕਿਉਂਕਿ ਪੱਕੀ ਫਸਲ ਹੈ। ਹੁਣ ਤਾਂ ਵਾਢੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ, ਹੁਣ ਕਿਸਾਨਾਂ ਨੇ ਜਿਹੜੀ ਕਣਕ ਹੈ ਉਹ ਵਢਾਉਣੀ ਹੈ, ਪਰ ਉਸ ਤੋਂ ਪਹਿਲਾਂ ਜੇਕਰ ਇਹ ਮੀਂਹ ਪੈ ਗਿਆ ਤਾਂ ਉਹ ਸਾਰੀ ਫਸਲ ਤੇ ਪਾਣੀ ਜਿਹੜਾ ਉਹ ਫਿਰ ਜਾਣਾ ਹੈ। ਪਰ ਮੌਸਮ ਵਿਭਾਗ ਨੇ ਜ਼ਰੂਰ ਇੱਥੇ 2 ਦਿਨ ਦਾ Alert ਜਾਰੀ ਕਰ ਦਿੱਤਾ, ਯੈਲੋ Alert, ਕਿ ਬਾਰਿਸ਼ ਹੋਊਗੀ। 14 ਤੇ 15 ਤਰੀਕ ਦਾ ਇਹ Alert ਪੂਰੇ ਪੰਜਾਬ ਭਰ ਦੇ ਵਿੱਚ, ਪੂਰੇ ਸੂਬੇ 'ਚ ਇਹ Alert ਦੱਸਿਆ ਗਿਆ ਕਿ ਨਾਲ ਇਹ ਵੀ ਕਿਹਾ ਕਿ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਵੀ ਚੱਲ ਸਕਦੀਆਂ ਨੇ। ਤਾਂ ਹਵਾਵਾਂ ਦੀ ਰਫ਼ਤਾਰ ਵੀ 14 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਦੱਸੀ ਗਈ ਹੈ ਕਿ ਹਵਾਵਾਂ ਦੀ ਰਫ਼ਤਾਰ ਦੇ ਵਿੱਚ ਜਿਹੜੀ ਹੈ ਉਹ ਗਤੀ ਦੇਖਣ ਨੂੰ ਮਿਲ ਸਕਦੀ ਹੈ। ਔਰ ਜੇਕਰ ਮੌਸਮ ਦੀ ਗੱਲ ਕਰੀਏ, ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਦੇ ਵਿੱਚ ਵੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜਦੋਂ ਮੀਂਹ ਪੈਂਦਾ ਹੈ, ਤੇਜ਼ ਹਵਾਵਾਂ ਜਦੋਂ ਚੱਲਦੀਆਂ ਨੇ ਤਾਂ ਗਿਰਾਵਟ ਜਿਹੜੀ ਹੈ ਤਾਪਮਾਨ ਦੇ ਵਿੱਚ ਉਹ ਵੀ ਦੇਖਣ ਨੂੰ ਮਿਲਦੀ ਹੈ, ਤਾਂ ਬੱਦਲਵਾਈ ਹੋ ਸਕਦੀ ਹੈ। 13 ਤਰੀਕ ਦਾ ਜੇਕਰ ਤੁਹਾਨੂੰ ਜਾਣਕਾਰੀ ਦਈਏ ਤਾਂ 13 ਤਰੀਕ ਸਵੇਰੇ ਦੁਪਹਿਰੇ ਦੱਸਿਆ ਗਿਆ ਕਿ ਉਦੋਂ ਮੌਸਮ 'ਚ ਤਬਦੀਲੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਦੋਂ ਹਵਾਵਾਂ ਵੀ ਸ਼ੁਰੂ ਹੋਣਗੀਆਂ ਵਗਣਗੀਆਂ ਤੇ ਬੱਦਲਵਾਈ ਵੀ ਜਿਹੜੀ ਉਹ ਸਟਾਰਟ ਹੋਵੇਗੀ। ਔਰ 14 ਤੇ 15 ਨੂੰ 2 ਦਿਨ ਜਿਹੜਾ ਆ ਫੁੱਲ ਬਾਰਿਸ਼ ਦਾ Alert ਜਿਹੜਾ ਦੱਸਿਆ ਗਿਆ ਕਿ ਬਾਰਿਸ਼ ਪੈ ਸਕਦੀ ਹੈ ਔਰ ਇਸ ਦੇ ਨਾਲ Alert ਵੀ ਜਾਰੀ ਕੀਤਾ ਹੈ ਔਰ ਕਈ ਥਾਵਾਂ ਤੇ ਤੇਜ਼ ਹਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਲੈ ਕੇ Alert ਜਾਰੀ ਕੀਤਾ ਗਿਆ। ਤਾਂ ਬਿਲਕੁਲ ਇਹ ਜਾਣਕਾਰੀ ਤੁਹਾਨੂੰ ਅਸੀਂ ਦੇ ਪਾ ਰਹੇ ਹਾਂ ਕਿ 13 ਨੂੰ ਦੱਸਿਆ ਜਾ ਰਿਹਾ ਕਿ ਦਿਨ ਦੇ ਸਮੇਂ ਬੱਦਲਵਾਈ ਤੇ ਤੇਜ਼ ਹਵਾਵਾਂ ਤੇ 14 ਤੇ 15 ਨੂੰ ਮੀਂਹ ਪਵੇਗਾ। ਤਾਂ ਕਿਸਾਨ ਵੀਰ ਜ਼ਰੂਰ ਇਸ ਜਾਣਕਾਰੀ ਦੇ ਵੱਲ ਧਿਆਨ ਦੇਣ, ਕਿਉਂਕਿ ਉਹਨਾਂ ਦੀਆਂ ਫਸਲਾਂ ਵੀ ਪੱਕੀਆਂ ਨੇ, ਐਨ ਜਮਾ ਵੱਢਣ ਕਿਨਾਰੇ ਆਈਆਂ ਨੇ ਔਰ ਕਈ ਤਾਂ ਕਿਸਾਨ ਵੀਰਾਂ ਨੇ ਫਸਲ ਵੱਢਣੀ ਸ਼ੁਰੂ ਵੀ ਕਰ ਦਿੱਤੀ ਹੈ। ਤਾਂ ਜਿਹੜੇ ਵੀ ਜਾਣਕਾਰੀ ਇਹ ਸੁਣਦੇ ਆ ਤਾਂ 14 15 ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖ ਲੈਣ। ਜੇਕਰ ਤੁਸੀਂ ਸੋਚ ਰਹੇ ਹੋ ਕਿ 14 ਤੇ 15 ਨੂੰ ਅਸੀਂ ਆਪਣੀ ਕਣਕ ਵਢਾਵਾਂਗੇ ਤਾਂ ਰੁਕ ਜਿਓ ਭਾਈ, ਮੀਂਹ ਦੇਖ ਲਿਓ, ਪਹਿਲਾਂ ਮੌਸਮ ਦੇਖ ਲਿਓ, ਇਹ ਨਾ ਹੋਵੇ ਕਿ ਤੁਹਾਨੂੰ ਫਿਰ ਪਰੇਸ਼ਾਨੀ ਦਾ, ਦਿੱਕਤ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਮੌਸਮ ਵਿਭਾਗ ਨੇ ਬਕਾਇਦਾ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 14 ਤੇ 15 ਨੂੰ ਭਾਰੀ ਬਾਰਿਸ਼ ਹੋਣੀ ਹੈ ਤੇ ਤੇਜ਼ ਹਵਾਵਾਂ ਚੱਲਣਗੀਆਂ। ਸੋ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਇੱਕ ਵਾਰੀ ਜ਼ਰੂਰ ਆਪਣੀ ਜਿਹੜੀ ਪਲੈਨਿੰਗ ਹੈ ਉਹ ਕਰ ਲਿਓ। ਜਿਨ੍ਹਾਂ ਨੇ ਸੋਚਿਆ ਕਿ 14 15 ਨੂੰ ਅਸੀਂ ਆਪਣੀ ਕਣਕ ਵਢਾ ਲਾਂਗੇ ਤਾਂ ਉਹ ਇਸ ਖਬਰ ਨੂੰ ਵੱਧ ਤੋਂ ਵੱਧ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਲੋਕਾਂ ਤੱਕ ਇਹ ਜਾਣ।